ਵਿਚਾਰੀਆਂ ਵਾਸਤੇ ਧੁੱਪ ਹੀ ਇੰਨੀ ਆ।
ਚਲੋ ਜੀ, ਹੁਣ ਫਿਰ ਆਪਾਂ ਅੱਜ ਇਹਨੂੰ ਬੱਚਿਆਂ ਵਾਲੀ ਸਲਵਾਰ ਕੱਟਣੀ ਦੱਸਦੇ ਹਾਂ। ਇਸ ਤਰ੍ਹਾਂ ਕੁੰਦਾ ਕੱਟ ਰਹੇ ਹਾਂ। ਆਪਣੇ ਕੋਲੇ ਫੈਬਰਿਕ ਇਹ ਮਸਲੀਨ ਦਾ ਸੂਟ ਆ। ਇਹ ਲੈਸ ਲਾ ਕੇ ਉੱਤੇ ਇਹਨੂੰ ਤਿਆਰ ਕਰਨਗੇ, ਸਾਫ਼ ਹੈ ਜੀ। ਆਜੋ ਜੀ, ਆਜੋ।
ਮੇਰਾ ਪੁੱਠਾ।
ਸਪੀਡ ਨਾ ਕੱਟੋ ਕਮਲ।
ਸਪੀਡ ਨਾਲ ਕਿਤੇ ਥੱਲੇ ਵਾਲੀ ਨਾ ਕੱਟ ਜਾ।
ਉਹ ਚਾਦਰ ਕੋਈ ਨਹੀਂ ਕੱਟੀ ਜਾਊ, ਕਿਹੜਾ ਆਪਣੀ ਬਾਹਲੀ ਮਹਿੰਗੀ ਆ।
ਆਰਾਮ ਸੇ।
ਹਾਂਜੀ, ਹੁਣ ਆਪਣੇ ਦੋਨੇ ਕੁੰਦੇ ਕੱਟੇ ਗਏ। ਪਹਿਲਾਂ ਤਾਂ ਨਹੀਂ ਸੀ ਕੰਮ ਕਰਨ ਨੂੰ ਜੀ ਜਿਹਾ ਕਰਦਾ ਜੀ, ਹੁਣ ਮੈਂ ਚਾਹ ਪੀ ਲਈ ਤੇ ਹੁਣ ਮੇਰਾ ਸਰੀਰ ਜਿਹਾ ਸੈੱਟ ਹੋ ਗਿਆ ਤੇ ਹੁਣ ਮਨ ਜਿਹਾ ਵਾਹਵਾ ਲੱਗਦਾ। ਸਵੇਰ ਦੀ ਤਾਂ ਸੁਸਤੀ ਫੜੀ ਹੋਈ ਸੀ। ਸਲਵਾਰ ਆਪਣੀ ਕੁੰਦੇ ਕੱਟੇ ਗਏ, ਹੁਣ ਰਹਿ ਗਏ ਜੀ ਆਪਣੇ ਪੌਂਚੇ ਤੇ ਬੈਲਟ ਉਹਦੇ ਵਿੱਚ ਪਾ। ਹਾਂਜੀ, ਇਸ ਤਰ੍ਹਾਂ ਇਹਨਾਂ ਨੇ ਸਲਵਾਰ ਤਿਆਰ ਕਰ ਲਈ ਹੈ।
ਚੱਲ ਚੱਲ, ਛੇਤੀ ਬੋਲਦੀ।
ਤੇ ਐਵੇਂ ਮੈਂ ਕੁਝ ਵੀ ਨਹੀਂ ਦੱਸਿਆ ਇਹਦੇ ਵਿੱਚ, ਇਹਨਾਂ ਨੇ ਕਟਾਈ ਹੈ ਬਸ, ਮੈਂ ਇਕੱਲੀ ਕਟਿੰਗ ਕਰਵਾਈ ਹੈ। ਸਾਰੀ ਸਲਵਾਰ ਇਹਨਾਂ ਨੇ ਆਪ ਨਾਲ ਖੜੀ ਕੀਤੀ ਹੈ ਤੇ ਬਲ ਰਹਿ ਗਏ ਇਸ ਤਰ੍ਹਾਂ ਪਾਉਣ ਵਾਲੇ ਆ ਸੀ ਤੇ ਬਲ ਹੁਣ ਇਹ ਕੱਲ੍ਹ ਨੂੰ ਪਾਉਣਗੇ ਇਸ ਤਰ੍ਹਾਂ ਐਵੇਂ। ਕੱਲ੍ਹ ਨੂੰ ਆਪਾਂ ਸਲਵਾਰ ਕੰਪਲੀਟ ਕਰ ਦਿਆਂਗੇ ਸਾਰੀ।
ਹਾਏ, ਇਹਨੂੰ ਇੱਥੇ ਲਿਆ।
ਹੋਰ।
2 ਮਿੰਟ ਰੋਕ ਲੈਂਦਾ ਹੋਰ ਉੱਥੇ।
ਹਾਂਜੀ, ਸਹਿਜ ਆ ਗਿਆ ਸਕੂਲੋਂ।
ਜੂਸ ਪੀ ਲਾ, ਨਾਲੇ ਮੈਨੂੰ ਦੇ ਦੇ ਲਿਆ, ਫਿਰ ਮੈਂ ਜਾਣਾ ਉੱਧਰ ਨੂੰ। ਹਾਂਜੀ, ਕੀ ਹਾਲ ਚਾਲ ਆ? ਠੀਕ ਆ, ਵਧੀਆ। 4 ਵਜਣ ਵਾਲੇ ਆ ਜੀ ਤੇ ਗਾਵਾਂ ਦਾ ਬਹੁਤ ਬੁਰਾ ਹਾਲ ਆ ਜੀ। ਅੱਜ ਅਸੀਂ ਵੇਖੀਆਂ ਗਾਈਆਂ ਇੱਥੋਂ ਦੀ ਲੰਘਦੀਆਂ, ਨਾ ਤਾਂ ਕਿਤੇ ਛਾਂ ਬਹਿਣ ਨੂੰ, ਨਾ ਕਿਤੇ ਪਾਣੀ ਹੈ ਪੀਣ ਨੂੰ। ਬਹੁਤ ਜ਼ਿਆਦਾ ਜੀ ਵਿਚਾਰੀਆਂ ਗਊਆਂ ਦਾ ਬੁਰਾ ਹਾਲ ਹੋ ਰਿਹਾ। ਅੱਗੇ ਵਾਹਣਾਂ ਵਿੱਚ ਛਾਂ ਹੁੰਦੀ, ਪਸ਼ੂ ਉੱਥੇ ਬੈਠੇ ਰਹਿੰਦੇ, ਬਹੁਤ ਵਧੀਆ ਲੱਗਦਾ ਸੀ। ਪਰ ਹੁਣ ਸਮਾਜ ਹੀ ਬਹੁਤ ਉਹ ਹੋ ਗਿਆ ਜੀ, ਛਾਂ ਵਾਲੇ ਥਾਂ ਤਾਂ ਜਾਨਵਰਾਂ ਨੂੰ ਬੈਠਣ ਨਹੀਂ ਦਿੱਤਾ ਜਾਂਦਾ। ਅਤੇ ਅੱਜ ਇਸ ਤਰ੍ਹਾਂ ਵੇਖ ਕੇ ਨਾ ਜੀ ਉਹਨਾਂ ਨੂੰ ਮਨ ਬਹੁਤ ਮਤਲਬ ਸੈਡ ਹੋਇਆ ਵੀ ਹੈ ਨਾ, ਆਪਾਂ ਕਹਿ ਦਿੰਦੇ ਇੱਕ ਪਾਸੇ ਵੀ ਗਊ ਮਾਤਾ ਆਏਂ ਆ, ਗਊ ਮਾਤਾ ਆਏਂ ਆ। ਅੱਜ ਸਾਡੇ ਆਪਣੇ ਬਾਰ ਵਿੱਚ ਦੀ ਪਹਿਲਾਂ ਤਾਂ ਇੱਧਰਲੀ ਸਾਈਡ ਲੰਘ ਕੇ ਗਏ ਉਹ, ਫਿਰ ਇੱਧਰ ਕਿਤੇ ਛਾਂ ਨਹੀਂ ਸੀ ਵਿਚਾਰੇ, ਫਿਰ ਉਹ ਵੇਖ ਵੂਖ ਕੇ ਸਾਰੇ ਉੱਧਰੋਂ ਵਾਪਸ ਆ ਗਏ। ਫਿਰ ਇੱਧਰਲੀ ਸਾਈਡ ਲੈ ਕੇ ਗਏ, ਕਿਤੇ ਕੋਈ ਪਾਣੀ ਨਹੀਂ, ਕਿਤੇ ਕੋਈ ਧਾਣੀ ਨਹੀਂ, ਬਹੁਤ ਬੁਰਾ ਹਾਲ ਹੋ ਰਿਹਾ ਜੀ, ਹੈ ਨਾ। ਇਸੇ ਤਰ੍ਹਾਂ ਜੀ ਬਸ ਉਹੀ ਗੱਲ, ਹੁਣ ਸਮਾਜ ਵੇਖ ਲਈਏ, ਸਮਾਂ ਦੇਖ ਲਈਏ, ਘਾਤਕ ਹੀ ਹੋ ਰਿਹਾ ਬਸ। ਕੁਛ ਕਰ ਨਹੀਂ ਸਕਦੇ ਜੀ ਆਪਾਂ ਇਹਦੇ ਵਿੱਚ, ਹੈ ਨਾ, ਜਿਵੇਂ ਕੋਈ ਚੱਲੀ ਜਾਂਦਾ ਸਿਸਟਮ ਉਵੇਂ ਸਹੀ ਹੈ। ਅਤੇ ਬਾਕੀ ਚਲੋ ਠੀਕ ਹੈ ਜੀ, ਫਿਰ ਆਪਾਂ ਬਲੌਗ ਦਾ ਕਰਦੇ ਹਾਂ ਐਂਡ ਇੱਥੇ ਹੀ। ਕੱਲ੍ਹ ਫਿਰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਅਤੇ ਅੱਜ ਸੂਟ ਹੋਰ ਕੱਟ ਲਿਆ ਬੱਚਿਆਂ ਨੇ ਅਤੇ ਉਹ ਇੱਕ ਸਲਵਾਰ ਖੜ੍ਹੀ ਕਰ ਲਈ ਹੈਗੀ ਅਤੇ ਬਸ ਕੱਲ੍ਹ ਨੂੰ ਇਹਨੂੰ ਸਿਲਾਈ ਕਰਕੇ ਅਤੇ ਆਪਾਂ ਕਮੀਜ਼ 'ਤੇ ਗਲਾ ਫਿੱਟ ਕਰਾ ਦਿਆਂਗੇ ਉਹਨਾਂ ਤੋਂ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਅੱਜ ਦੇ ਬਲੌਗ ਨੂੰ ਐਂਡ ਇੱਥੇ ਹੀ ਕਰਦੇ ਹਾਂ। ਕੱਲ੍ਹ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਤੇ ਹੱਸਦੇ ਵਸਦੇ ਰਹੋ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਚਲੋ ਠੀਕ ਹੈ ਜੀ, ਬਾਏ ਗਾਇਸ।